ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਅਲਸੀ ਦੀਆਂ ਪਿੰਨੀਆਂ। ਕੜਾਹੀ ਆਪਾਂ ਨੇ ਗਰਮ ਕਰ ਲਈ, ਆਪਾਂ ਨੇ ਵਿੱਚ ਪਾਇਆ ਜੀ ਕਣਕ ਦਾ ਆਟਾ। ਆਪਾਂ ਪਹਿਲਾਂ ਜੀ ਆਟੇ ਨੂੰ ਭੁੰਨ ਲਾਂਗੇ ਥੋੜ੍ਹਾ ਜਿਹਾ, ਹਲਕਾ ਜਿਹਾ ਇਹਦਾ ਕਲਰ ਚੇਂਜ ਕਰ ਲਾਂਗੇ। ਹਾਂਜੀ, ਆਪਣਾ ਜੀ ਆਟੇ ਦਾ ਹਲਕਾ ਜਿਹਾ ਕਲਰ ਚੇਂਜ ਹੋਣ ਲੱਗਿਆ, ਆਪਾਂ ਜੀ ਇਹਦੇ ਵਿੱਚ ਬੇਸਣ ਪਾ ਰਹੇ ਹਾਂ। ਹਾਂਜੀ, ਆਪਾਂ ਨੇ ਜੀ ਤਿੰਨ ਕੁ ਕੜਛੀਆਂ ਦੇ ਵਿੱਚ ਬੇਸਣ ਪਾਇਆ। ਆਪਾਂ ਬੇਸਣ ਨੂੰ ਵੀ ਜੀ ਨਾਲ ਹੀ ਪਕਾ ਲਾਂਗੇ। ਬੇਸਣ ਪਾਉਣ ਦੇ ਨਾਲ ਜੀ ਆਪਣੇ ਜਿਹੜੇ ਪਿੰਨੀਆਂ ਨੇ ਵਧੀਆ ਬਣ ਜਾਣਗੀਆਂ, ਇਹਦਾ ਟੇਸਟ ਵੀ ਵਧੀਆ ਬਣ ਜੂਗਾ ਤੇ ਪਿੰਨੀਆਂ ਆਪਾਂ ਨੂੰ ਖਾਣ 'ਚ ਵੀ ਵਧੀਆ ਰਹਿਣਗੀਆਂ। ਹਾਂਜੀ, ਆਪਣਾ ਆਟਾ ਤੇ ਬੇਸਣ ਭੁੰਨ ਕੇ ਤਿਆਰ ਹੈ ਜੀ। ਆਪਾਂ ਇਹਦੇ ਵਿੱਚ ਦੇਸੀ ਘਿਓ ਪਾ ਰਹੇ ਹਾਂ, ਦੇਸੀ ਘਿਓ ਆਪਣੇ ਘਰ ਦਾ। ਆਪਾਂ ਜੀ ਮਿਣ ਕੇ ਨਹੀਂ ਪਾਉਂਦੇ, ਬਸ ਉਹੀ ਤੱਕ ਜੀ ਨਾਲ ਪਾ ਲੈਂਦੇ ਹਾਂ, ਜਿੰਨਾ ਕੁ ਆਪਾਂ ਨੂੰ ਠੀਕ ਲੱਗੂਗਾ। ਜੇ ਆਪਾਂ ਨੂੰ ਘੱਟ ਲੱਗੂਗਾ ਤਾਂ ਹੋਰ ਪਾ ਲਾਂਗੇ। ਹਾਂਜੀ, ਆਪਾਂ ਜੀ ਥੋੜ੍ਹਾ ਜਿਹਾ ਦੇਸੀ ਘਿਓ ਹੋਰ ਪਾ ਰਹੇ ਹਾਂ। ਆਪਾਂ ਨੂੰ ਘੱਟ ਲੱਗਿਆ ਜੀ, ਹੋਰ ਪਾ ਲਿਆ।
ਇਹ ਸਾਡੀ ਪਹਿਲਾਂ ਦੀ।
ਹਾਂਜੀ, ਆਪਣਾ ਆਟਾ ਤੇ ਬੇਸਣ ਭੁੰਨ ਕੇ ਤਿਆਰ ਆ ਜੀ। ਆਪਾਂ ਇਹਦੇ ਵਿੱਚ ਅਲਸੀ ਪਾ ਰਹੇ ਹਾਂ ਜੀ। ਅਲਸੀ ਆਪਾਂ ਨੇ ਪਹਿਲਾਂ ਹੀ ਭੁੰਨ ਕੇ, ਪੀਸ ਕੇ ਆਪਣੀ ਰੱਖੀ ਹੋਈ ਹੈ ਜੀ। ਹਾਂਜੀ, ਆਪਾਂ ਨੇ ਜੀ ਦੋ ਕੜਛੀਆਂ ਪਾਈਆਂ ਨੇ ਅਲਸੀ ਦੀਆਂ। ਹਾਂਜੀ, ਆਪਾਂ ਜੀ ਅਲਸੀ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਆਪਾਂ ਜੀ ਇਹਨੂੰ ਲਗਾਤਾਰ ਚਲਾਉਂਦੇ ਰਹਾਂਗੇ। ਅੱਗ ਜੀ ਆਪਾਂ ਨੇ ਘੱਟ ਤੇ ਰੱਖੀ ਹੋਈ ਹੈ। ਜੇ ਆਪਾਂ ਨੇ ਜੀ ਗੈਸ ਤੇ ਬਣਾਉਣੀ ਹੈ ਤਾਂ ਆਪਾਂ ਗੈਸ ਨੂੰ ਸਿਮ ਰੱਖਾਂਗੇ। ਚੁੱਲ੍ਹੇ ਤੇ ਬਣਾਉਣੇ ਤਾਂ ਜੀ ਆਪਾਂ ਅੱਗ ਨੂੰ ਘੱਟ ਕਰ ਦਾਂਗੇ।
ਹਾਂਜੀ, ਆਪਾਂ ਜੀ ਤਿਲ ਪਾ ਰਹੇ ਹਾਂ। ਤਿਲ ਆਪਾਂ ਜੀ ਥੋੜ੍ਹੇ ਜਿਹੇ ਦਰਦਰੇ ਜਿਹੇ ਪੀਸ ਕੇ ਰੱਖੇ ਹੋਏ ਸੀ ਆਪਾਂ ਨੇ, ਉਹ ਪਾਏ ਨੇ। ਹਾਂਜੀ, ਥੋੜ੍ਹੇ ਜਿਹੇ ਆਪਾਂ ਨਾਲ ਜੀ ਡਰਾਈ ਫਰੂਟਸ ਵੀ ਪਾ ਰਹੇ ਹਾਂ। ਉਹ ਵੀ ਜੀ ਆਪਾਂ ਨੇ ਪੀਸ ਕੇ ਰੱਖੇ ਹੋਏ ਨੇ, ਉਹ ਵੀ ਆਪਾਂ ਵਿੱਚ ਪਾ ਦਾਂਗੇ।
ਵਿੱਚ ਫੁੱਲ ਮਖਾਣੇ ਨੇ, ਬਦਾਮ ਨੇ, ਕਾਜੂ ਆ ਤੇ ਬਾਕੀ ਇਹ ਕਾਲੀਆਂ ਮਿਰਚਾਂ ਪਾਈਆਂ ਹੋਈਆਂ ਨੇ।
ਖਸਖਸ ਵੀ ਪਾਈ ਹੋਈ।
ਹਾਂਜੀ, ਇਹਦੇ ਵਿੱਚ ਜੀ ਅਸੀਂ ਵੀ ਫੁੱਲ ਮਖਾਣੇ ਭੁੰਨ ਕੇ ਪਾਏ ਹੋਏ ਨੇ। ਚਾਰ ਤਰ੍ਹਾਂ ਦੇ ਜਿਹੜੇ ਮਗਜ਼ ਹੁੰਦੇ ਨੇ ਉਹ ਵੀ ਪਾਏ ਹੋਏ ਨੇ ਵਿੱਚ, ਵਿੱਚ ਕਾਜੂ ਪਾਏ ਹੋਏ ਨੇ, ਬਦਾਮ ਵੀ ਭੁੰਨ ਕੇ ਰੋਸਟ ਕਰਕੇ ਪਾਏ ਹੋਏ ਨੇ ਅਤੇ ਬਾਕੀ ਦਾ ਜੀ ਥੋੜ੍ਹਾ ਜਿਹਾ ਨਾਰੀਅਲ ਦਾ ਬਰਾਦਾ ਪਾਇਆ ਹੋਇਆ ਵਾ ਅਤੇ ਥੋੜ੍ਹੀ ਜਿਹੀ ਪਾਈ ਅਸੀਂ ਜਵੈਣ ਭੁੰਨ ਕੇ ਪਾਈ ਹੋਈ ਆ।
ਹਾਂਜੀ, ਆਪਾਂ ਜੀ ਸਾਰੇ ਸਮਾਨ ਨੂੰ ਚੰਗੀ ਤਰ੍ਹਾਂ ਵਿੱਚ ਇਹਦੇ ਵਿੱਚ ਮਿਕਸ ਕਰ ਲਾਂਗੇ। ਹਾਂਜੀ, ਅੱਗ ਜੀ ਆਪਾਂ ਨੇ ਬਿਲਕੁਲ ਹੀ ਘੱਟ ਰੱਖੀ ਹੋਈ ਹੈ।
ਆਏ ਕਰ ਲਾਂ।
ਹਾਂਜੀ, ਪੰਜੀਰੀ ਆਪਣੀ ਬਣ ਕੇ ਤਿਆਰ ਹੈ ਜੀ। ਆਪਾਂ ਇਹਦੇ ਵਿੱਚ ਬੂਰਾ ਪਾ ਰਹੇ ਹਾਂ। ਹਾਂਜੀ, ਆਪਾਂ ਨੇ ਬੂਰਾ ਪਾਤਾ ਜੀ। ਮਿੱਠਾ ਆਪਾਂ ਆਪਣੇ ਟੇਸਟ ਅਨੁਸਾਰ ਵੱਧ ਘੱਟ ਪਾ ਸਕਦੇ ਹਾਂ।
ਤੇ ਅਸੀਂ
ਹਾਂਜੀ, ਆਪਾਂ ਨੇ ਜੀ ਜਿਹੜਾ ਇਹਦੇ ਵਿੱਚ ਬੂਰਾ ਪਾਇਆ ਜੀ, ਆਪਾਂ ਨੇ ਘਰ ਦੇ ਵਿੱਚ ਬਣਾਇਆ, ਘਰ 'ਚ ਬਣਾ ਕੇ ਪਾਇਆ। ਹਾਂਜੀ, ਆਪਾਂ ਨੇ ਜੀ ਸਾਰਾ ਬੂਰਾ ਚੰਗੀ ਤਰ੍ਹਾਂ ਮਿਕਸ ਕਰਤਾ। ਅੱਗ ਜੀ ਆਪਾਂ ਨੇ ਬਿਲਕੁਲ ਹੀ ਬੰਦ ਕਰਤੀ। ਹਾਂਜੀ, ਜੇ ਆਪਾਂ ਜੀ ਗੈਸ ਦੇ ਉੱਪਰ ਬਣਾਉਣੇ ਆ ਤਾਂ ਆਪਾਂ ਹੁਣ ਗੈਸ ਬੰਦ ਕਰ ਦਾਂਗੇ। ਆਪਾਂ ਚੁੱਲ੍ਹੇ 'ਤੇ ਬਣਾਉਂਦੇ ਆ ਜੀ, ਅੱਗ ਆਪਾਂ ਨੇ ਬਿਲਕੁਲ ਹੀ ਬੰਦ ਕਰਤੀ। ਬੂਰੇ ਨੂੰ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹਾਂਜੀ, ਆਪਣੇ ਜੀ ਅਲਸੀ ਦੇ ਪਿੰਨੀਆਂ ਦਾ ਮਟੀਰੀਅਲ ਆਪਣਾ ਸਾਰਾ ਬਣ ਕੇ ਤਿਆਰ ਆ ਜੀ। ਹਲੇ ਗਰਮ ਆ ਜੀ, ਆਪਾਂ ਠੰਡੇ ਹੋਏ ਦੀਆਂ ਪਿੰਨੀਆਂ ਵੱਟਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਹਾਂਜੀ, ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।